ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਣਜੀਤ ਸਿੰਘ ਤੂਰ, ਸੂਬਾ ਸਕੱਤਰ ਕਾਂਗਰਸ ਕਮੇਟੀ। ਦੇਖੋ ਜੀ, ਜਿਹੜਾ ਕਾਰਜਕਾਰੀ ਪ੍ਰਧਾਨ ਆ, ਸੰਵਿਧਾਨ ਦੇ ਵਿੱਚ ਇਹ ਨਹੀਂ ਹੈਗਾ। ਸੰਵਿਧਾਨ ਦੇ ਵਿੱਚ ਇਹ ਹੋ ਸਕਦਾ ਵੀ ਜੇ ਜਿਹੜਾ ਮੀਤ ਪ੍ਰਧਾਨ ਆ, ਜੇ ਪ੍ਰਧਾਨ ਹਾਜ਼ਰ ਨਹੀਂ, ਪ੍ਰਧਾਨ ਗੈਰ ਹਾਜ਼ਰ ਆ, ਕਿਸੇ ਕਾਰਨ ਉਹ ਨਹੀਂ ਆਇਆ, ਤਾਂ ਕੋਈ ਕੰਮ ਜ਼ਰੂਰੀ ਆ ਤਾਂ ਉਹ ਕਾਰਜਕਾਰੀ ਤੌਰ ਤੇ ਮੀਤ ਪ੍ਰਧਾਨ ਕਰ ਸਕਦਾ। ਮਹੀਨਾ 2 ਮਹੀਨੇ ਲਈ ਕਿਤੇ ਪ੍ਰਧਾਨ ਨੂੰ ਜਾਣਾ ਪੈ ਗਿਆ ਤਾਂ ਉਹ ਕਾਰਜਕਾਰੀ ਦੇ ਤੌਰ ਤੇ ਉਸ ਕੰਮ ਨੂੰ ਮੀਤ ਪ੍ਰਧਾਨ ਕਰ ਸਕਦਾ, ਪਰ ਕਾਰਜਕਾਰੀ ਦਾ ਕੋਈ ਮਤਲਬ ਅਹੁਦਾ ਨਹੀਂ ਵੀ ਜੇ ਆਪਾਂ ਕਹੀਏ ਜਿਵੇਂ ਹੁਣ ਇਹਨਾਂ ਨੇ ਸਾਰਾ ਸੰਵਿਧਾਨ ਨੂੰ ਸਿੱਕੇ ਤੇ ਟੰਗ ਕੇ ਮਤਲਬ ਮੀਤ ਪ੍ਰਧਾਨ ਵੀ ਜਿਹੜਾ ਉਹ ਵੀ ਗਲਤ ਢੰਗ ਨਾਲ ਬਣਾਇਆ 6+1 ਨਾਲ, ਜਦੋਂ ਕੋਈ ਦੂਜੇ ਪਾਸੇ 8 ਜਿਹੜੇ ਐਮਸੀ ਨੇ ਉਹ ਪੂਰੇ ਤੇ, ਜਦੋਂ ਕਿ ਜਿਹੜਾ ਪਹਿਲਾਂ ਪ੍ਰਧਾਨਗੀ ਵਾਲਾ ਵੀ ਮਤਲਬ ਜਿਹੜਾ ਇਹਨਾਂ ਦਾ ਸਟੈਪ ਸੀ ਇਹਨਾਂ ਨੇ ਚੱਕਿਆ, ਉਹ ਵੀ ਇੱਕ ਸਰਕਾਰੀ ਧੱਕਾ ਸੀ, ਬਦਲਾਖੋਰੀ ਦੀ ਨੀਤੀ ਸੀ। ਉਹ ਕੋਈ ਮਤਲਬ ਵਧੀਆ ਢੰਗ ਦੀਆਂ ਗੱਲਾਂ ਨਹੀਂ ਸੀਗੀਆਂ। ਪਿਛਲੇ ਸਮਿਆਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਹਾਲਾਤ ਹੋਏ ਨੇ। ਅਕਾਲੀ ਦਲ ਦੀ ਸਰਕਾਰ ਦੇ ਸਮੇਂ 'ਚ ਜਿਹੜੇ ਨਗਰ ਕੌਂਸਲ ਦੇ ਕੌਂਸਲਰ ਸੀਗੇ, ਤਾਂ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣੀ, ਤਾਂ ਉਹਦੇ ਵਿੱਚ ਸਾਰੀ ਦੀ ਸਾਰੀ ਉਸੇ ਸਮੇਂ ਦੇ ਮੁਤਾਬਕ ਉਹਨਾਂ ਦੇ ਰਾਹੀਂ ਹੋਈ ਵਿਜੇਂਦਰ ਸਿੰਗਲਾ ਜੀ ਨੇ ਬਹੁਤ ਵਧੀਆ ਢੰਗ ਦੇ ਨਾਲ ਇਸ ਗੱਲ ਨੂੰ ਸੋਚਦੇ ਹੋਏ, ਇਸ ਨੀਤੀ ਦੇ ਤਹਿਤ ਵੀ ਜਿਹੜਾ ਸ਼ਹਿਰ ਦੇ ਲੋਕਾਂ ਨੇ ਜੇ ਵੋਟਾਂ ਪਾਈਆਂ ਨੇ ਤਾਂ ਨਗਰ ਕੌਂਸਲ ਦੇ ਜਿਹੜੇ ਕੰਮ ਨੇ ਤਾਂ ਉਹਨਾਂ ਦਾ ਹੱਕ ਬਣਦਾ ਵੀ ਅਸੀਂ ਉਹਨਾਂ ਦੇ ਕੌਂਸਲਰਾਂ ਦੇ ਰਾਹੀਂ, ਉਸ ਪ੍ਰਧਾਨ ਦੇ ਰਾਹੀਂ ਉਹ ਕਰਵਾਈਏ। ਉਹ ਪੂਰੇ 5 ਸਾਲ ਕਰਵਾਏ ਵੀ ਨੇ ਉਸ ਕਾਂਗਰਸ ਦੀ ਸਰਕਾਰ ਦੇ ਵਿੱਚ। ਅਸੀਂ ਤਾਂ ਇਹ ਵੀ ਕਹਾਂਗੇ, ਸਾਡੀ ਇਹ ਬੇਟੀ ਆ, ਬਹੁਤ ਸਤਿਕਾਰਯੋਗ ਆ, ਐਮਐਲਏ ਨਰਿੰਦਰ ਕੌਰ ਭਰਾਜ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਜਿਹੜੀ ਬਦਲਾਖੋਰੀ ਵਾਲੀ ਨੀਤੀ ਆ ਇਹਨੂੰ ਛੱਡ ਦਿਓ। ਇਹ ਜਿਹੜੇ ਲੋਕ ਤੁਹਾਡੇ ਨਾਲ ਆਏ ਨੇ ਇਹ ਤੁਹਾਡੇ ਨਹੀਂ, ਮੈਂ ਇਹ ਵੀ ਕਹੂੰਗਾ ਇਹ ਤੁਹਾਡੇ ਨੇ, ਸਿੰਗਲਾ ਸਾਹਿਬ ਦੇ ਨਹੀਂ ਬਣ ਸਕੇ ਜਿਨ੍ਹਾਂ ਨੇ ਇਹਨਾਂ ਵਾਸਤੇ ਇੰਨਾ ਕੁਝ ਕੀਤਾ, ਇਹ ਉਹਨਾਂ ਦੇ ਨਹੀਂ ਬਣੇ, ਇਹ ਤੁਹਾਡੇ ਵੀ ਨਹੀਂ ਬਣਨੇ। ਇਹ ਦੋਗਲੇ ਲੋਕ ਨੇ, ਇਹਨਾਂ ਵਾਸਤੇ ਤੁਸੀਂ ਇੰਨਾ ਉਪਰਾਲੇ ਨਾ ਕਰੋ ਵੀ ਕਾਨੂੰਨ ਨੂੰ ਸਿੱਕੇ ਤੇ ਟੰਗ ਕੇ। ਇਹ ਤਾਂ ਅੱਜ ਪੂਰੇ ਪੰਜਾਬ 'ਚ ਹੀ ਆਪਾਂ ਦੇਖ ਲਓ, ਤੁਸੀਂ ਵੀ ਦੇਖ ਰਹੇ ਹੋ ਵੀ ਅੱਜ ਪੂਰੇ ਪੰਜਾਬ 'ਚ ਲੋਕਤੰਤਰ ਦਾ ਤਾਂ ਇਹਨਾਂ ਨੇ ਕਿਤੇ ਨੇੜੇ ਤੇੜੇ ਕਿਤੇ ਗੱਲ ਹੀ ਨਹੀਂ ਰਹੀ। ਜਿਹੜੀਆਂ ਇਹ ਗੱਲਾਂ ਕਹਿੰਦੇ ਤੇ ਉਹਨਾਂ ਗੱਲਾਂ ਤੋਂ ਤਾਂ ਬਹੁਤ ਦੂਰ ਚਲੇ ਗਏ। ਅੱਜ ਜੋ ਵੀ ਹੋ ਰਿਹਾ ਪੰਜਾਬ ਦੇ ਵਿੱਚ, ਉਹ ਸਾਰੇ ਹਾਲਾਤ ਨੇ ਜਿਹੜੇ ਬਹੁਤ ਮਾੜੇ ਨੇ, ਹਰ ਪੱਖ ਤੋਂ ਮਾੜੇ ਨੇ। ਹਰ ਜਗ੍ਹਾ ਤੇ ਧੱਕਾ, ਹਰ ਗੱਲ ਤੇ ਧੱਕਾ, ਚਾਹੇ ਕਿਸੇ ਗੱਲ ਦੀ ਤੁਸੀਂ ਲਾ ਲਓ, ਕਿਸੇ ਨੇ ਕੋਠੀ ਦੱਬ ਲਈ, ਕਿਸੇ ਨੇ ਕੋਈ ਹੋਰ ਕਰ ਲੇ, ਕਿੰਨਾ ਕੁਝ ਹੋ ਰਿਹਾ, ਸਾਰਾ ਗੈਰ ਕਾਨੂੰਨੀ। ਦੇਖੋ, ਜਿਹੜੀ ਚੰਡੀਗੜ੍ਹ ਵਾਲੀ ਗੱਲ ਆ ਨਾ, ਮਤਲਬ ਮੇਰੇ ਇਹ ਗੱਲ ਸਾਡੇ ਸਮਝ ਤੋਂ ਬਾਹਰ ਆ। ਮੈਂ ਇਸ ਗੱਲ ਦਾ ਤੁਹਾਨੂੰ ਵੀ ਕਹਿਣਾ, ਮੈਂ ਪਾਰਟੀ ਦੇ ਮੀਟਿੰਗਾਂ ਵਿੱਚ ਵੀ ਕਹਿੰਦਾ ਆ ਰਿਹਾ ਵੀ ਇਹ ਜਿਹੜੀਆਂ ਤੁਸੀਂ ਇਹਨਾਂ ਨਾਲ ਗੱਲਾਂ ਕਰਦੇ ਹੋ ਸਮਝੌਤੇ ਦੀਆਂ, ਰਿਲਾਇੰਸ ਦੀਆਂ, ਮੈਂ ਇੱਥੋਂ ਦੇ ਪੰਜਾਬ ਦੇ ਲੋਕ ਇਸ ਗੱਲ ਦੇ ਹੱਕ 'ਚ ਨਹੀਂ। ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਲੋਕਾਂ ਦੇ ਨਾਲ ਵਿਚਰਦੇ ਆ, ਸਾਨੂੰ ਵੱਧ ਪਤਾ, ਤੁਹਾਨੂੰ ਲੀਡਰਾਂ ਨੂੰ ਨਹੀਂ ਪਤਾ। ਇਹਨਾਂ ਦਾ ਇਹ ਗੱਠਜੋੜ ਚੱਲੂਗਾ, ਇਹ ਚੱਲਣਾ ਵੀ ਨਹੀਂ ਚਾਹੀਦਾ, ਹੋਣਾ ਹੀ ਨਹੀਂ ਚਾਹੀਦਾ। ਪਹਿਲੀ ਗੱਲ ਮੈਂ ਇਹ ਕਹੂੰਗਾ, ਇਹ ਹੋਣਾ ਹੀ ਨਹੀਂ ਚਾਹੀਦਾ।
ਜਿਵੇਂ ਹੁਣ
ਦੇਖੋ, ਉਹ ਤਾਂ ਜੀ ਹੁਣ ਸਰਕਾਰ ਧੱਕਾ ਕਰਦੀ ਹੈ, ਹਰ ਜਗ੍ਹਾ ਤੇ ਧੱਕਾ ਹੋ ਰਿਹਾ। ਪਹਿਲਾਂ ਸੁਖਪਾਲ ਖਹਿਰੇ ਨਾਲ ਧੱਕਾ ਹੋਇਆ, ਉਹ ਵੀ ਗੈਰ ਕਾਨੂੰਨੀ ਹੋਇਆ। ਅੱਜ ਭਾਨੇ ਸਿੱਧੂ ਵਾਲੀ ਤੁਸੀਂ ਦੇਖ ਲਓ, ਉਹਦੇ ਨਾਲ ਧੱਕਾ ਹੋ ਰਿਹਾ। ਜਿਹੜੇ ਫਲੈਕਸ ਵੀ ਲੱਗੇ ਨੇ, ਇਹ ਵੀ ਗੈਰ ਕਾਨੂੰਨੀ ਨੇ। ਜਿਹੜਾ ਮਤਲਬ ਸਰਕਾਰ ਕਰਨਾ ਚਾਹੁੰਦੀ ਆ 7 ਤਰੀਕ ਤੇ, ਸਾਨੂੰ ਪੂਰਨ ਉਮੀਦ ਆ ਵੀ ਜਿਹੜਾ ਜੁਡੀਸ਼ਰੀ ਆ, ਜੱਜ ਸਾਹਿਬਾਨ ਨੇ ਜੋ ਫੈਸਲੇ ਦੇਣੇ ਨੇ, ਉਹਨਾਂ ਨੇ ਆਪਣੇ ਮੁਤਾਬਕ ਦੇਣੇ ਨੇ, ਕਿਸੇ ਸਰਕਾਰ ਦੇ ਮੁਤਾਬਕ ਨਹੀਂ ਦੇਣੇ। ਜੋ ਕਾਨੂੰਨ ਦੇ ਮੁਤਾਬਕ, ਬਾਈ ਲਾਜ਼ ਦੇ ਮੁਤਾਬਕ ਜੋ ਬਣਦਾ, ਜੋ ਸਾਡੇ ਐਮਸੀ ਸਾਹਿਬਾਨ 8 ਹਾਜ਼ਰ ਨੇ, ਉਹਨਾਂ ਕੋਲ 6 ਨੇ। ਉਹ ਮਤਲਬ ਇਸ ਗੱਲ ਲਈ ਕਿਸੇ ਕੀਮਤ ਤੇ ਜਿਹੜਾ ਹੈਗਾ ਸਾਨੂੰ ਪਤਾ ਵੀ ਇਹ ਸਾਡੇ ਹੱਕ 'ਚ ਹੋਣਾ। ਮੈਂ ਤਾਂ ਇਹ ਇੱਕ ਬੇਨਤੀ ਐਮਐਲਏ ਸਾਹਿਬ ਨੂੰ ਕਰਨੀ ਚਾਹਾਂਗਾ ਤੁਹਾਡੇ ਇਸ ਜਰੀਏ ਵੀ ਤੁਸੀਂ ਇਹ ਬਦਲਾਖੋਰੀ ਦੀ ਨੀਤੀ ਨੂੰ ਛੱਡ ਦਿਓ। ਜੋ ਗੱਲਾਂ ਤੁਸੀਂ ਪਹਿਲਾਂ ਕਹਿੰਦੇ ਹੁੰਦੇ ਸੀ, ਆਹ ਉਰੇ ਪਾਣੀ ਖੜ ਗਿਆ ਜੀ, ਥੋੜੀ ਥੋੜੀ ਗੱਲ ਤੇ ਵੀ ਤੁਸੀਂ ਪ੍ਰੈਸ ਕਾਨਫਰੰਸਾਂ ਕਰਦੇ ਤੇ ਗਲੀਆਂ 'ਚ ਬਾਗੇ, ਕਿਤੇ ਮੁਹੱਲਿਆਂ 'ਚ ਬਾਗੇ, ਅਸੀਂ ਅੱਜ ਵੀ ਉਹ ਨਹੀਂ ਕੋਈ ਕੁਛ ਕਰ ਰਹੇ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਅਸੀਂ ਕਹਿੰਦੇ ਹਾਂ ਵੀ ਤੁਸੀਂ ਇਹ ਨੀਤੀਆਂ ਛੱਡ ਕੇ ਜਿਹੜੇ ਸਾਡੇ ਪ੍ਰਧਾਨ ਬਣੇ ਹੋਏ ਨੇ, ਇਹਨਾਂ ਦੇ ਰਾਹੀਂ ਜੋ ਸ਼ਹਿਰ ਦੇ ਲੋਕਾਂ ਨੇ ਕੋਈ ਮਾੜਾ ਨਹੀਂ ਕੀਤਾ, ਇਹਨਾਂ ਨੂੰ ਜਿਤਾ ਕੇ ਇਹਨਾਂ ਤੋਂ ਆਸਾਂ ਉਮੀਦਾਂ ਨੇ, ਤੁਸੀਂ ਇਹਨਾਂ ਦੇ ਰਾਹੀਂ ਜੋ ਮਰਜ਼ੀ ਕੰਮ ਕਰਾਓ, ਤੁਸੀਂ ਜਿਵੇਂ ਕਹੋਗੇ ਤੁਹਾਡੇ ਨਾਲ ਚੱਲਣਗੇ, ਤੁਹਾਡਾ ਸਾਥ ਦੇਣਗੇ। ਮੈਂ ਤਾਂ ਇਹੀ ਕਹੂੰਗਾ, ਸ਼ਹਿਰ ਦੀ ਬਿਹਤਰੀ, ਸ਼ਹਿਰ ਦੀ ਭਲਾਈ ਇਸੇ ਗੱਲ 'ਚ ਆ, ਤੁਹਾਡੀ ਭਲਾਈ ਵੀ ਇਸੇ ਗੱਲ 'ਚ ਆ ਵੀ ਤੁਸੀਂ ਇਸ ਕੰਮ ਨੂੰ ਸ਼ਹਿਰ ਦੇ ਨੂੰ ਨਜਿੱਠ ਦਿਓ ਇਸੇ ਪ੍ਰਧਾਨਗੀ ਦੇ ਰਾਹੀਂ ਕਰਾ ਕੇ।
ਗੁਰਵਿੰਦਰ ਸਿੰਘ ਸੱਗੂ।
ਸੰਧੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਹਾਨੂੰ?
ਦੇਖੋ ਜੀ, ਇਹ ਤਾਂ ਸਰਕਾਰ ਦਾ ਧੱਕਾ ਹੈ। ਜਦੋਂ ਦੀ ਇਹ ਸਰਕਾਰ ਆਈ ਹੈ, ਇਹ ਧੱਕਾ ਹੀ ਕਰਦੀ ਆ ਰਹੀ ਹੈ। ਇੱਕ ਪਾਸੇ 8 ਦਾ ਕੋਰਮ ਹੈ, ਇੱਕ ਪਾਸੇ 6 ਨੇ। 6 ਵਾਲਿਆਂ ਨੂੰ ਪ੍ਰਧਾਨ ਬਣਾਇਆ ਜਾ ਰਿਹਾ ਹੈ, 8 ਵਾਲਿਆਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ।
ਇੱਕ ਮੈਡਮ ਨਰਿੰਦਰ ਕੌਰ ਭਰਾਜ ਨੇ ਕਿਹਾ ਸੀ ਵੀ ਵਿਕਾਸ ਦੇ ਕੰਮ ਰੁਕੇ ਹੋਏ ਨੇ, ਕੀ ਤੁਸੀਂ ਵਿਕਾਸ ਦੇ ਕੰਮ ਕਰ ਨਹੀਂ ਰਹੇ?
ਅਸੀਂ ਵਿਕਾਸ ਦੇ ਕੰਮ ਕਰ ਰਹੇ ਹਾਂ ਜੀ। ਪਹਿਲਾਂ ਵੀ ਕੰਮ ਚੱਲ ਰਹੇ ਸੀ, ਰੈਗੂਲਰ ਕੰਮ ਚੱਲ ਰਹੇ ਸੀ। ਮੈਡਮ ਨਰਿੰਦਰ ਕੌਰ ਭਰਾਜ ਜਿਸ ਦਿਨ ਪਹਿਲੀ ਮੀਟਿੰਗ ਦੇ ਵਿੱਚ ਸਾਡੇ ਨਗਰ ਕੌਂਸਲ ਦਫ਼ਤਰ ਆਏ ਨੇ, ਉਸ ਦਿਨ ਬਕਾਇਦਾ ਬੈਠ ਕੇ ਗੱਲ ਹੋਈ ਹੈ ਵੀ ਵਿਕਾਸ ਦੇ ਕੰਮ ਨੇ ਜਿਹੜੇ ਉਹ ਰੈਗੂਲਰ ਚੱਲਦੇ ਰਹਿਣਗੇ ਜੀ। ਜਿਹੜੇ ਵੀ ਕੋਈ ਕੰਮ ਨੇ ਅਸੀਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆ ਕੇ ਕਰਨ ਲਈ ਤਿਆਰ ਹਾਂ, ਪਰੰਤੂ ਉਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਚੱਲ ਰਿਹਾ ਹੈ। ਸ਼ਹਿਰ ਦੇ ਵਿਕਾਸ ਦੇ ਕੰਮ ਤਾਂ ਜਿਹੜੇ ਚੱਲਦੇ ਸੀ ਉਹ ਵੀ ਰੁਕ ਗਏ ਔਰ ਕੋਈ ਵੀ ਕੰਮ ਨਹੀਂ ਹੋ ਰਿਹਾ। ਹੁਣ ਤੁਸੀਂ ਕਿਤੇ ਵੀ ਦੇਖ ਲਓ, ਜਿੱਥੇ ਮੈਡਮ ਭਰਾਜ ਆਪ ਜੀਰੀ ਲਾਉਂਦੇ ਫਿਰਦੇ ਸੀਗੇ, ਅੱਜ ਉੱਥੇ ਕਿਹੜਾ ਕੰਮ ਚੱਲ ਰਹੇ ਨੇ ਜੀ?
ਜੇ ਸਤਨਾਮ ਜੀ ਅਸੀਂ ਗੱਲ ਕਰੀਏ ਜੀਰੀ ਲਾਉਣ ਵਾਲੀ ਗੱਲਾਂ ਤੁਸੀਂ ਗੱਲ ਕਰਦੇ ਹੋ, ਕਹਿੰਦੇ ਨੇ ਵੀ ਅਸੀਂ ਕੰਮ ਕਰਨ ਨੂੰ ਤਿਆਰ ਹਾਂ, ਪਰ ਜੇ ਸਾਡੇ ਨਾਲ ਸਹਿਮਤੀ ਕਰਨ, ਕਹਿੰਦੇ ਅਸੀਂ ਆਉਣ ਕੰਮ ਕਰਨਾ, ਅਸੀਂ ਕਹਿੰਦੇ ਅਸੀਂ ਕਿਹੜਾ ਜਵਾਬ ਦਿੰਦੇ ਉਹਨਾਂ ਨੂੰ।
ਅਸੀਂ ਸਹਿਮਤੀ ਤੋਂ ਕਦੋਂ ਭੱਜੇ ਹਾਂ ਜੀ? ਅਸੀਂ ਤਾਂ ਸਹਿਮਤੀ ਤੋਂ ਭੱਜੇ ਹੀ ਨਹੀਂ। ਉਹਨਾਂ ਨੇ ਸਾਡੇ ਪ੍ਰਧਾਨ ਜੀ ਦੇ ਉੱਪਰ ਐਲੀਗੇਸ਼ਨ ਲਾਏ, ਬੇਫਜ਼ੂਲ ਐਲੀਗੇਸ਼ਨ ਲਾ ਕੇ ਸਸਪੈਂਡ ਕਰਾਇਆ ਪ੍ਰਧਾਨ ਜੀ ਨੂੰ। ਮਾਨਯੋਗ ਹਾਈ ਕੋਰਟ ਨੇ ਪ੍ਰਧਾਨ ਜੀ ਦੀ ਪ੍ਰਧਾਨਗੀ ਦੇ ਉੱਪਰ ਸਟੇ ਦਿੱਤੀ ਸਾਨੂੰ।
ਇੱਕ ਵਾਰੀ ਤੁਸੀਂ ਕੁਰਸੀ ਦੀ ਵੀ ਗੱਲ ਕਰੀਏ ਵੀ ਮੀਤ ਪ੍ਰਧਾਨਗੀ ਦੀ ਕੁਰਸੀ ਉੱਥੋਂ ਨਗਰ ਕੌਂਸਲ ਚੋਂ ਚੱਕਣ ਦਾ ਮੁੱਦਾ ਚੱਕਿਆ, ਉਹ ਕੀ ਗੱਲ ਸੀ?
ਉੱਥੇ ਸਾਨੂੰ ਇਹ ਪਤਾ ਲੱਗਿਆ ਜੀ, ਨਗਰ ਕੌਂਸਲ ਦੇ ਵਿੱਚ ਦੋ ਕੁਰਸੀਆਂ ਲੱਗਦੀਆਂ ਨੇ, ਪ੍ਰਧਾਨ ਦੀ ਔਰ ਮੀਤ ਪ੍ਰਧਾਨ ਦੀ, ਜੋ ਸੰਵਿਧਾਨ ਦੇ ਦਾਇਰੇ ਦੇ ਵਿੱਚ ਹੈ। ਪਰੰਤੂ ਮੀਤ ਪ੍ਰਧਾਨ ਦੀ ਕੁਰਸੀ ਪਿਛਲੇ 2 ਸਾਲਾਂ ਤੋਂ ਖਾਲੀ ਪਈ ਸੀ ਜੀ, ਕਦੇ ਚੱਕੀ ਨਹੀਂ ਗਈ, ਉੱਥੇ ਹੀ ਪਈ ਸੀ। ਜਿਸ ਦਿਨ ਇਹ ਪ੍ਰਧਾਨ ਦੀ ਕੁਰਸੀ ਤੇ ਬਿਠਾਇਆ ਗੁਰਤੇਜ ਸਿੰਘ ਨੂੰ, ਉੱਥੋਂ ਪ੍ਰਧਾਨ ਦੀ ਕੁਰਸੀ ਚੱਕ ਕੇ ਕਮਰੇ ਚੋਂ ਬਾਹਰ ਕੱਢ ਦਿੱਤੀ ਗਈ ਹੈ ਜੀ। ਕੀ ਉਹ ਸਹੀ ਹੈ? ਇਹ ਧੱਕਾ ਨਹੀਂ ਹੋ ਰਿਹਾ, ਹੋਰ ਕੀ ਹੋ ਰਿਹਾ?
ਹੁਣ ਅਗਲਾ
ਸ਼ਰੇਆਮ ਧੱਕਾ ਕਰ ਰਹੇ ਨੇ। ਕਾਰਜਕਾਰੀ ਦੀ ਪੱਟੀ ਲਿਖਤੀ ਉੱਥੇ। ਕਾਰਜਕਾਰੀ ਪ੍ਰਧਾਨ ਦੱਸੋ ਕੀ ਹੁੰਦਾ ਜੀ ਕਾਰਜਕਾਰੀ ਪ੍ਰਧਾਨ? ਕਿਹੜੇ ਸੰਵਿਧਾਨ 'ਚ ਲਿਖਿਆ ਕਾਰਜਕਾਰੀ ਪ੍ਰਧਾਨ?
ਲੋਕ ਕਹਿੰਦੇ ਵੀ ਅਗਰ ਜੇ ਕੰਮ ਰਲ ਕੇ ਕਰਨ ਤਾਂ ਸ਼ਹਿਰ ਦਾ ਵਿਕਾਸ ਹੋ ਜੂ, ਪਰ ਸ਼ਹਿਰ ਦੇ ਵਿਕਾਸ ਦੇ ਵਿੱਚ ਵੀ ਰੋੜਾ ਨਾ ਅੜਕਾਉਣ, ਵੀ ਕੰਮ ਚੱਲਣਾ ਚਾਹੀਦਾ, ਉਹ ਕਿਵੇਂ ਦੇਖਦੇ?
ਦੇਖੋ ਜੀ, ਅਸੀਂ ਸ਼ਹਿਰ ਦੇ ਕੰਮ ਕਰਨ ਲਈ ਰੈਡੀ ਹਾਂ, ਤਿਆਰ ਹਾਂ। ਸੰਵਿਧਾਨ ਮੁਤਾਬਕ ਜੋ ਰੂਲ ਬਣਦੇ ਆ, ਉਸ ਮੁਤਾਬਕ ਪ੍ਰਧਾਨ ਦੀ ਚੋਣ ਹੋਈ ਹੈ, ਉਸੇ ਮੁਤਾਬਕ ਮੀਤ ਪ੍ਰਧਾਨ ਦੀ ਚੋਣ ਅਸੀਂ ਕਰੀ ਸੀ। ਉਹਨੂੰ ਲਾਗੂ ਕਰਨ ਅਸੀਂ ਸਾਰੇ ਕੰਮ ਕਰਨ ਲਈ ਤਿਆਰ ਹਾਂ ਜੀ। ਇਸ ਤਾਂ ਵਿਕਾਸ ਤੋਂ ਤਾਂ ਅਸੀਂ ਭੱਜਦੇ ਹੀ ਨਹੀਂ ਜੀ।
ਅਗਲੀ ਰਣਨੀਤੀ ਕੀ ਰਹੂਗੀ ਤੁਹਾਡੀ?
ਅਸੀਂ ਦੇਖੋ, ਮੈਂ ਇਹ ਵੀ ਦੱਸਣਾ ਚਾਹੁੰਦਾ, ਪ੍ਰੈਸ ਬੈਠੀ ਹੈ ਸਾਰੀ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹਾਂ। ਅਕਾਲੀ ਦਲ ਵੱਲੋਂ ਹੀ ਚੋਣ ਲੜਿਆ ਸੀ, ਜਿੱਤੇ ਹਾਂ, ਪਰ ਮੈਂ ਉਸ ਧੜੇ ਨਾਲ ਖੜ੍ਹਾ ਜਿਹੜਾ ਧੜਾ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ। ਮੈਨੂੰ ਸ਼ਹਿਰ ਦੇ ਵਿਕਾਸ ਲਈ ਇਮਾਨਦਾਰੀ ਧੜੇ ਨਾਲ ਖੜ੍ਹਨਾ ਮੇਰੀ ਮਜਬੂਰੀ ਹੈ, ਮੇਰਾ ਜਿਵੇਂ ਕਹਿ ਲਓ ਵੀ ਹੱਕ ਹੈ, ਤਾਂ ਕਿ ਸਾਡੇ ਸ਼ਹਿਰ ਦੇ ਕੰਮ ਹੋਣ, ਨਾ ਕਿ ਮੈਂ ਕਿਸੇ ਉਸ ਧੜੇ ਨਾਲ ਖੜ੍ਹਾ ਜੋ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੇ ਨੇ।
ਕੋਈ ਵਿਜੀਲੈਂਸ ਇਨਕੁਆਇਰੀਆਂ ਵੀ ਹੋਈਆਂ ਜੀ ਪਿੱਛੇ ਜੇ ਕੋਈ ਇਹਨਾਂ ਵੱਲੋਂ ਭੇਜੀ ਗਈ ਕੋਈ, ਜਦੋਂ ਵੀ ਤੁਹਾਡੀ ਪ੍ਰਧਾਨਗੀ ਦੇ?
ਇਹਨਾਂ ਨੇ ਬੜੀਆਂ ਇਨਕੁਆਇਰੀਆਂ ਕਰਾਈਆਂ ਜੀ, ਬੜਾ ਕੁਛ ਕੀਤਾ ਇਹਨਾਂ ਨੇ, ਪਰ ਇਹਨਾਂ ਨੂੰ ਕੁਛ ਨਹੀਂ ਲੱਭਿਆ। ਗਲਤ ਤਰੀਕੇ ਹੀ ਚੱਲਦੇ ਰਹੇ ਨੇ। ਕਦੇ ਚੈੱਕ ਦਾ ਇਨਕੁਆਇਰੀ ਲਾਤੀ ਵੀ ਪ੍ਰਧਾਨ ਜੀ ਨੇ ਚੈੱਕ ਗਲਤ ਕੱਟਤੇ, ਕਦੇ ਕਾਸੇ ਦੀ ਇਨਕੁਆਇਰੀ ਲਾਤੀ। ਇਸ ਤਰ੍ਹਾਂ ਕਰਕੇ ਇਹਨਾਂ ਨੇ ਪ੍ਰਧਾਨ ਜੀ ਨੂੰ ਸਸਪੈਂਡ ਕਰਾਇਆ। ਮਾਨਯੋਗ ਹਾਈ ਕੋਰਟ ਤੇ ਸਾਨੂੰ ਵਿਸ਼ਵਾਸ ਸੀ, ਭਰੋਸਾ ਸੀ, ਉਹਨਾਂ ਨੇ ਸਾਨੂੰ ਰਾਹਤ ਦਵਾਈ।
ਜੀ ਤੁਹਾਡਾ?
ਮੈਂ ਜੀ ਬਲਵਿੰਦਰ ਸਿੰਘ ਘਾਬੀਆ ਜੀ।
ਕਿਸ ਸੰਬੰਧੀ ਪ੍ਰੈਸ ਕਾਨਫਰੰਸ ਰੱਖੀ ਹੈ?
ਅੱਜ ਦੀ ਜੋ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਬਹੁਤ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਪਿਛਲੇ 8 ਦਸੰਬਰ ਨੂੰ ਇੱਕ ਬਹੁਤ ਹੀ ਮਤਲਬ ਧੱਕੇ ਨਾਲ ਆਪਾਂ ਕਹਿ ਲਈਏ, ਯਾਨੀ ਬਿਨਾਂ ਕਿਸੇ ਕੋਰਮ ਦੇ ਨਗਰ ਕੌਂਸਲ ਦੀ ਇੱਕ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਯਾਨੀ ਸਾਡੇ ਧੜੇ ਦੇ ਅੱਠ ਕਾਉਂਸਲਰ ਵੀ ਸ਼ਾਮਲ ਉੱਥੇ ਮੀਟਿੰਗ ਦੇ ਵਿੱਚ ਹੋਏ ਤੇ ਦੂਸਰੇ ਪਾਸਿਓਂ 6 ਐਮਸੀ ਤੇ ਐਮਐਲਏ ਸਾਹਿਬ ਵੀ ਉੱਥੇ ਮੌਜੂਦ ਸੀ। ਪਰ ਉਹਨਾਂ ਨੇ ਸਾਨੂੰ ਯਾਨੀ ਕਲੀਅਰ ਕੱਟ, ਜਿੰਨੇ ਅਸੀਂ ਐਮਸੀ ਸੀ ਅੱਠ ਸਾਡੇ ਧੜੇ ਦੇ ਮੌਜੂਦ ਸੀ ਉੱਥੇ, ਤੇ ਉਹਨਾਂ ਨੂੰ ਕਲੀਅਰ ਕੱਟ ਉਹਨਾਂ ਵੱਲੋਂ ਇਹ ਹਦਾਇਤਾਂ ਸੀ ਪ੍ਰਸ਼ਾਸਨ ਵੱਲੋਂ ਵੀ ਜੇ ਤਾਂ ਅਗਰ ਤਾਂ ਤੁਸੀਂ ਗੁਰਤੇਜ ਸਿੰਘ ਨੂੰ ਵੋਟ ਪਾਉਣੀ ਹੈ ਮੀਤ ਪ੍ਰਧਾਨਗੀ ਦੀ, ਤਾਂ ਤਾਂ ਤੁਸੀਂ ਉਰੇ ਬੈਠ ਸਕਦੇ ਹੋ, ਅਦਰਵਾਈਜ਼ ਤੁਹਾਡਾ ਉਰੇ ਬੈਠਣ ਦਾ ਕੋਈ ਉਹ ਨਹੀਂ, ਤਾਂ ਤੁਸੀਂ ਜੇ ਜਾਣਾ ਚਾਹੋ ਤਾਂ ਇੱਥੋਂ ਜਾ ਸਕਦੇ ਹੋ। ਚਲੋ, ਉਸ ਤੋਂ ਬਾਅਦ ਅਸੀਂ ਉੱਥੋਂ ਨਗਰ ਕੌਂਸਲ ਤੋਂ ਯਾਨੀ ਥੱਲੇ ਉਤਰਿਆ ਏ। ਉਦੋਂ ਬਾਅਦ ਨਗਰ ਕੌਂਸਲ ਤੋਂ ਬਾਹਰ ਆ ਕੇ ਅਸੀਂ ਇਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਤੇ ਸਾਨੂੰ ਉਸੇ ਦੌਰਾਨ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ 6 ਐਮਸੀਆਂ ਤੇ ਇੱਕ ਐਮਐਲਏ ਸਾਹਿਬ ਦੀ ਵੋਟ ਦੇ ਨਾਲ ਉਹਨਾਂ ਨੇ ਉਹਨੂੰ ਮੀਤ ਪ੍ਰਧਾਨ ਐਲਾਨ ਕਰ ਦਿੱਤਾ ਗਿਆ। ਸਾਨੂੰ ਬੜੀ ਹੈਰਾਨਗੀ ਹੋਈ, ਕਿਉਂਕਿ ਜੇ 15 ਐਮਸੀਆਂ ਤੇ ਇੱਕ ਐਮਐਲਏ ਸਾਹਿਬ ਨੇ ਤਾਂ 16 ਬੰਦਿਆਂ ਦਾ ਟੋਟਲ ਕੋ ਬਣਦਾ ਹੈ, ਜਿਹ 'ਚੋਂ ਘੱਟੋ ਘੱਟ 50% ਬਾਏ ਲਾ ਹੈਗੀ ਹੈ ਵੀ 50% ਬੰਦਿਆਂ ਤੋਂ ਘੱਟ ਮੀਤ ਪ੍ਰਧਾਨ ਦੀ ਜਾਂ ਪ੍ਰਧਾਨ ਦੀ ਚੋਣ ਨਹੀਂ ਹੋ ਸਕਦੀ। ਚਲੋ, ਉਸ ਤੋਂ ਬਾਅਦ ਸਾਨੂੰ ਵੀ ਕੁਝ ਕਾਨੂੰਨ ਬਾਰੇ ਜਾਣਕਾਰੀ ਸੀ। ਅਸੀਂ ਆਪਣੇ ਤੌਰ ਤੇ ਅੱਠੋਂ ਕੌਂਸਲਰਾਂ ਨੇ, ਸਾਡੇ ਧੜੇ ਦਿਆਂ ਨੇ, ਉਹਨਾਂ ਨੇ ਆਪਣੇ ਤੌਰ ਤੇ ਬੈਠ ਕੇ ਗੁਰਵਿੰਦਰ ਸਿੰਘ ਸੱਗੂ ਜੀ ਜੋ ਸਾਡੇ ਭਰਾ ਨੇ, ਉਹਨਾਂ ਦੇ ਨਾਮ ਦਾ ਅਸੀਂ ਬਤੌਰ ਮੀਤ ਪ੍ਰਧਾਨ ਅਸੀਂ ਮਤਾ ਪਾਇਆ ਬਹੁਮਤ ਨਾਲ, ਕਿਉਂਕਿ ਉਹ 6+1 7 ਸੀ, ਸਾਡੇ ਨਾਲ 8 ਕੌਂਸਲਰ ਸੀ। ਅਸੀਂ ਅੱਠੇ ਕੌਂਸਲਰਾਂ ਨੇ ਉਹ ਮਤਾ ਪਾ ਕੇ ਉਹਦੀ ਇੱਕ ਕਾਪੀ ਆਪਣੇ ਈਓ ਸਾਹਿਬ ਨੂੰ ਅਸੀਂ ਈਮੇਲ ਕੀਤੀ ਤੇ ਸੇਮ ਡੇ ਅਸੀਂ ਉਹਦੀ ਇੱਕ ਕਾਪੀ ਰਿਸੀਵ ਕਰਵਾ ਕੇ ਏਡੀਸੀ ਦਫ਼ਤਰ, ਜਿਹੜੇ ਵਿਕਾਸ ਸਾਡੇ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਤੇ ਉਹਦੀ ਸੇਮ ਡੇ ਕਾਪੀ ਅਸੀਂ ਡਾਇਰੈਕਟਰ ਸਾਹਿਬ ਨੂੰ ਭੇਜ ਦਿੱਤੀ ਗਈ। ਤੇ ਬਾਏ ਲਾ ਦੇ ਮੁਤਾਬਕ ਤਾਂ ਇਹ ਬਣਦਾ ਸੀ ਵੀ ਜਦੋਂ ਉਹਨਾਂ ਦਾ ਮਤਾ ਜੋ ਹੈਗਾ ਸੀ ਉਹ 6+1 ਸੀ, ਸੱਤ ਬੰਦਿਆਂ ਦਾ ਮਤਾ ਸੀ, ਸਾਡਾ ਹੈਗਾ ਸੀ ਅੱਠ ਬੰਦਿਆਂ ਦਾ ਮਤਾ। ਪ੍ਰਵਾਨ ਤਾਂ ਸਾਡਾ ਗੁਰਵਿੰਦਰ ਸਿੰਘ ਸੱਗੂ ਜੀ ਵਾਲਾ ਜੋ ਅਸੀਂ ਮੀਤ ਪ੍ਰਧਾਨ ਦਾ ਮਤਾ ਪਾਸ ਕੀਤਾ ਸੀ, ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਬਾਏ ਲਾ ਦੇ ਮੁਤਾਬਕ ਬਹੁਮਤ ਵਾਲਾ ਮਤਾ ਸਾਡਾ ਪਾਸ ਹੋਣਾ ਚਾਹੀਦਾ ਸੀ। ਪਰ ਇਹਨਾਂ ਨੇ ਯਾਨੀ ਡੇਢ ਮਹੀਨਾ ਉਹਨੂੰ ਲਮਕਾ ਕੇ 8 ਦਸੰਬਰ ਤੋਂ ਬਾਅਦ 23 ਜਨਵਰੀ ਨੂੰ ਇਹਨਾਂ ਨੇ ਇੱਕ ਯਾਨੀ ਹਜੇ ਤੱਕ ਤਾਂ ਉਹਦੀ ਨੋਟੀਫਿਕੇਸ਼ਨ ਵੀ ਮੀਤ ਪ੍ਰਧਾਨ ਲਈ ਪ੍ਰੋਪਰ ਇਹਨਾਂ ਨੇ ਕੀਤੀ ਨਹੀਂ, ਧੱਕੇ ਵਾਲੀ ਸਿਸਟਮ ਯਾਨੀ ਇੱਕ ਤਰ੍ਹਾਂ ਨਾਲ ਚੱਲ ਰਿਹਾ। 23 ਜਨਵਰੀ ਨੂੰ ਆ ਕੇ ਐਮਐਲਏ ਸਾਹਿਬ, ਚਲੋ ਇਹਨਾਂ ਨੂੰ ਆ ਕੇ ਗੁਰਤੇਜ ਸਿੰਘ ਨੂੰ ਮੀਤ ਪ੍ਰਧਾਨ ਦੀ ਚੇਅਰ ਦੇ ਉੱਤੇ ਬਿਠਾ ਕੇ, ਬਿਲਕੁਲ ਜੋ ਮੈਂ ਮੰਨਦਾ ਵੀ ਲੋਕਤੰਤਰ ਤੇ ਸੰਵਿਧਾਨ ਦਾ ਸ਼ਰੇਆਮ ਘਾਣ ਹੈ। ਤੇ ਉਸ ਉਪਰੰਤ ਅਸੀਂ ਆਪਸ ਦੇ ਵਿੱਚ ਜਾਣੀ ਬਹਿ ਕੇ ਵਿਚਾਰ ਵਟਾਂਦਰਾ ਕੀਤਾ ਤੇ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਦੇ ਬਾਰੇ ਅਸੀਂ ਪਹੁੰਚ ਕੀਤੀ। ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਾਨੂੰ, ਆ ਤੁਹਾਡੇ ਸਾਹਮਣੇ ਮੈਂ ਡਾਕੂਮੈਂਟ ਵੀ ਪੇਸ਼ ਕਰ ਰਿਹਾ, ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਾਨੂੰ ਇਸ ਮੁੱਦੇ ਦੇ ਉੱਤੇ, ਮੀਤ ਪ੍ਰਧਾਨ ਦੇ ਮੁੱਦੇ ਉੱਤੇ ਸਟੇ ਦਿੰਦਿਆਂ ਉਹਨਾਂ ਬਤੌਰ ਮੀਤ ਪ੍ਰਧਾਨ ਗੁਰਤੇਜ ਸਿੰਘ ਦੇ ਕੰਮ ਕਰਨ ਤੇ ਮੁਕੰਮਲ ਰੋਕ ਲਗਾਈ ਹੈ। ਜਿੰਨਾ ਟਾਈਮ ਇਸ ਕੇਸ ਦਾ ਫੈਸਲਾ ਨਹੀਂ ਹੋ ਜਾਂਦਾ, ਓਨਾ ਟਾਈਮ ਬਤੌਰ ਮੀਤ ਪ੍ਰਧਾਨ ਉਹ ਨਗਰ ਕੌਂਸਲ ਦੇ ਵਿੱਚ ਕੋਈ ਕੰਮ ਨਹੀਂ ਕਰ ਸਕਦੇ, ਕਿਤੇ ਉਹਨਾਂ ਦਾ ਕੋਈ ਸਾਈਨ ਵਗੈਰਾ ਨਹੀਂ ਹੋ ਸਕਦਾ। ਤੇ ਮੈਂ ਤਾਂ ਇਹ ਹੈਰਾਨ ਆ ਵੀ ਬਣੇ ਤਾਂ ਕੋਰਮ ਤਾਂ ਉਹਨਾਂ ਕੋਲੇ ਮੀਤ ਪ੍ਰਧਾਨ ਦਾ ਵੀ ਪੂਰਾ ਨਹੀਂ ਸੀ, ਪਰ ਉਹਨਾਂ ਨੇ ਸ਼ਹਿਰ ਦੇ ਵਿੱਚ ਬੋਰਡ ਲਗਵਾਏ ਕਾਰਜਕਾਰੀ ਪ੍ਰਧਾਨ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਕੋਈ ਕਾਰਜਕਾਰੀ ਪ੍ਰਧਾਨ ਕੋਈ ਸੰਵਿਧਾਨ 'ਚ ਕਿਤੇ ਕੋਈ ਅੰਕਿਤ ਉਹਦਾ ਹੈ? ਸੰਵਿਧਾਨ ਦੇ ਵਿੱਚ ਕਾਰਜਕਾਰੀ ਪ੍ਰਧਾਨ ਦਾ ਨਾਮ ਦੀ ਨਗਰ ਕੌਂਸਲ 'ਚ ਵੀ ਉਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਕਾਰਜਕਾਰੀ ਪ੍ਰਧਾਨ ਦੀ ਪਲੇਟ ਲਗਾਈ, ਜਦ ਕਿ ਸੰਵਿਧਾਨ ਦੇ ਵਿੱਚ ਕਿਤੇ ਕਾਰਜਕਾਰੀ, ਸਾਨੂੰ ਕਿਤੇ ਕਾਰਜਕਾਰੀ ਪ੍ਰਧਾਨ ਦੀ ਦਿਖਾ ਦੇਣ, ਲੈ ਅਸੀਂ ਮੀਤ ਪ੍ਰਧਾਨ ਤੇ ਪ੍ਰਧਾਨ ਵਾਲਾ ਵੀ ਕੇਸ ਵਾਪਸ ਲੈਣ ਨੂੰ ਤਿਆਰ ਆ।
ਬਿੰਦਰ ਜੀ, ਜੇ ਗੱਲ ਕੀਤੀ ਜਾਵੇ, ਉਸ ਦਿਨ ਜਿਹੜੀ ਐਮਐਲਏ ਸਾਹਿਬਾਨ ਸੀ, ਉਹ ਕਹਿ ਰਹੇ ਸੀ ਅਸੀਂ ਸੰਵਿਧਾਨਕ ਤੌਰ ਤੇ ਪੂਰੇ ਕੋਰਮ ਕਰਕੇ ਫੇਰ ਅਸੀਂ ਇਹਨੂੰ ਜਿਹੜਾ ਕਾਰਜਕਾਰੀ ਪ੍ਰਧਾਨ ਲਾਇਆ।
ਦੇਖੋ, ਮੈਂ ਤਾਂ ਇਸ ਗੱਲ ਤੇ ਬੜਾ ਹੈਰਾਨ ਆ। ਇੱਕ ਆਮ ਬੰਦਾ ਵੀ ਇਹ ਚੀਜ਼ ਨੂੰ ਸੋਚੂਗਾ ਵੀ ਜੇ 16 ਦੇ ਵਿੱਚੋਂ ਆਪਾਂ ਅੱਧ ਕਰ ਲਈਏ ਤਾਂ 16 ਦਾ ਅੱਧ ਤਾਂ 8 ਬਣਦਾ।
8 ਬਣਦਾ ਹੈ ਤਾਂ 8 ਦਾ ਕੋਰਮ ਤਾਂ 8 ਹੀ ਬਣਦਾ। ਪਤਾ ਨਹੀਂ ਹੁਣ ਇਹ 7 ਨਾਲ ਕੋਰਮ ਕਿਵੇਂ ਬਣਦਾ। ਇਹ ਤਾਂ ਭਾਈ ਹੁਣ ਸ਼ਾਇਦ ਸੱਤਾਧਾਰੀ ਧਿਰ ਦਾ ਜਿਹੜਾ ਕੋਰਮ ਹੈ ਉਹ ਅਲੱਗ ਹੁੰਦਾ ਹੋਊਗਾ, ਵੀ ਜਦੋਂ ਬੰਦਾ ਸੱਤਾ 'ਚ ਹੁੰਦਾ ਉਦੋਂ 7 ਨਾਲ ਹੀ ਕੋਰਮ ਪੂਰਾ ਹੋ ਜਾਂਦਾ ਹੋਊ, ਪਰ ਕੋਰਮ ਤਾਂ ਕੋਰਮ ਹੀ ਹੈ ਜੋ ਬਾਈ ਲਾਜ਼ ਦੇ ਵਿੱਚ ਲਿਖਿਆ ਹੋਇਆ, ਜਿਹਦੇ ਮੁਤਾਬਕ ਸਾਨੂੰ ਮਤਲਬ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਸ ਦੇ ਉੱਤੇ ਸਟੇ ਦਿੱਤੀ ਹੈ। ਤੇ ਆਉਣ ਵਾਲੇ ਦਿਨ ਦੇ ਵਿੱਚ ਜਾਣੀ ਉਹਨਾਂ ਦੀ ਮੀਤ ਪ੍ਰਧਾਨਗੀ ਵਾਲਾ 100% ਕੈਂਸਲ ਹੋਊਗਾ। ਸਾਨੂੰ ਤਾਂ ਪੂਰੀ ਉਮੀਦ ਆ ਵੀ ਸਾਡਾ ਜੋ ਅਸੀਂ ਗੁਰਵਿੰਦਰ ਸਿੰਘ ਨੂੰ ਜਿਹੜੀ ਮੀਤ ਪ੍ਰਧਾਨ ਚੁਣਿਆ 8 ਐਮਸੀਆਂ ਨੇ, ਪੂਰਨ ਉਮੀਦ ਆ ਵੀ ਸਾਨੂੰ ਸਾਡੇ ਗੁਰਵਿੰਦਰ ਸਿੰਘ ਜੀ ਉਹਦੇ ਚ।
ਇੱਕ ਕਹਿੰਦੇ ਵੀ
ਜਿਹੜਾ ਤੁਸੀਂ ਹਾਈ ਕੋਰਟ ਦੇ ਵਿੱਚ ਕੇਸ ਰਿਟ ਕੀਤੀ ਸੀ, ਉਹਦੇ ਵਿੱਚ ਕਿੰਨੇ ਤੁਹਾਡੇ ਨਾਲ ਸੀਗੇ, ਕਿੰਨੇ ਟੋਟਲ ਐਮਸੀਆਂ ਨੇ ਕਿਤੇ ਪ੍ਰਧਾਨ ਸੀ?
ਹਾਂਜੀ, ਅਸੀਂ ਜੀ ਟੋਟਲ ਜਿਹੜੇ 8 ਐਮਸੀਆਂ ਨੇ ਅਸੀਂ ਮਤਾ ਗੁਰਵਿੰਦਰ ਸਿੰਘ ਜੀ ਦਾ ਪਾਇਆ ਸੀ, ਉਹਨਾਂ ਹੀ 8 ਐਮਸੀਆਂ ਨੇ ਆਪਣਾ ਸਾਰਾ ਹਲਫੀਆ ਵਗੈਰਾ ਲਗਵਾ ਕੇ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅਪਰੋਚ ਕੀਤੀ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਾਡੇ ਬਹੁਮਤ ਨੂੰ ਦੇਖਦੇ ਹੋਏ, ਕਿਉਂਕਿ ਉਹਨਾਂ ਨੇ ਇਹ ਵੀ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਚੀਜ਼ ਵੀ ਮਹਿਸੂਸ ਕੀਤੀ ਕਿ ਯਾਰ ਇਹਨਾਂ ਨੇ ਧੱਕੇ, ਕਿਉਂਕਿ ਸਾਡਾ ਜਿਹੜਾ ਇਹ ਕੇਸ ਹੈ ਸੇਮ ਉਹਨਾਂ ਜੱਜਾਂ ਕੋਲ ਹੀ ਲੱਗਿਆ ਹੋਇਆ ਜਿਨ੍ਹਾਂ ਕੋਲੇ ਸਾਡਾ ਪ੍ਰਧਾਨਗੀ ਦਾ ਕੇਸ ਚੱਲ ਰਿਹਾ। ਜੱਜ ਸਾਹਿਬ ਨੇ ਵੀ ਇਹ ਚੀਜ਼ ਮਹਿਸੂਸ ਕੀਤੀ ਵੀ ਬੜੀ ਹੈਰਾਨਗੀ ਵਾਲੀ ਗੱਲ ਹੈ, ਇਹਦਾ ਮਤਲਬ ਪ੍ਰਧਾਨ ਨੂੰ ਬਿਲਕੁਲ ਸ਼ਰੇਆਮ ਗਲਤ ਢੰਗ ਤਰੀਕੇ ਨਾਲ ਲਾਇਆ ਗਿਆ ਵੀ ਉਹਨਾਂ ਤੋਂ ਕੋਰਮ ਅੱਜ ਵੀ ਪ੍ਰਧਾਨ ਦੇ ਨਾਲ ਹੀ ਹੈ। ਵੀ ਸਰਕਾਰ ਨੂੰ ਯਾਨੀ ਕਹਿਣ ਦਾ ਮਤਲਬ ਸਾਨੂੰ 31 ਅਗਸਤ ਨੂੰ ਇਹਨਾਂ ਨੇ ਯਾਨੀ ਬੜੇ ਗੈਰ ਲੋਕਤੰਤਰਿਕ ਢੰਗ ਤਰੀਕੇ ਨਾਲ ਸੰਵਿਧਾਨ ਦਾ ਘਾਣ ਕਰਦੇ ਹੋਏ ਇਹਨਾਂ ਨੇ ਸਾਨੂੰ ਪ੍ਰਧਾਨਗੀ ਤੋਂ ਰਿਮੂਵ ਕੀਤਾ। ਚਲੋ ਮਾਨਯੋਗ ਹਾਈ ਕੋਰਟ ਨੇ ਸਾਨੂੰ ਉਹਦੇ ਤੇ ਵੀ ਸਟੇ ਦਿੱਤੀ, ਯਾਨੀ ਕਹਿਣ ਦਾ ਮਤਲਬ ਉਹ ਸਾਡਾ ਕੇਸ ਚੱਲ ਰਿਹਾ 7 ਫਰਵਰੀ ਨੂੰ ਸਾਡਾ, ਉਹਦੇ ਵੀ ਵਾਹਿਗੁਰੂ ਕਿਰਪਾ ਕਰੂਗਾ, 7 ਫਰਵਰੀ ਨੂੰ ਉਹਦੀ ਡੇਟ ਹੈ। ਤੇ ਇਹਨਾਂ ਨੇ ਉਹਦਾ ਜਵਾਬ ਹੀ ਬਹੁਤ ਲੇਟ ਦਾਖਲ ਕੀਤਾ। ਇਹਨਾਂ ਨੇ ਹੁਣ ਪਿਛਲੀ ਪਿੱਛੀ ਤੇ ਉਹਦਾ ਜਵਾਬ ਦਾਖਲ ਕੀਤਾ ਤੇ 7 ਫਰਵਰੀ ਨੂੰ ਉਹਦੇ ਤੇ ਬਹਿਸ ਹੋ ਕੇ ਪ੍ਰਧਾਨਗੀ ਵਾਲਾ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਹੋ ਜਾਣਾ।
ਪਿੰਦਰ ਜੀ, ਜੇ ਗੱਲ ਕੀਤੀ ਜਾਵੇ, ਜਿਵੇਂ ਤੁਹਾਨੂੰ ਲੋਕਾਂ ਨੇ ਹਰ ਵਾਰਡ ਦੇ ਵਿੱਚੋਂ ਐਮਸੀ ਬਣਾ ਕੇ ਇੱਥੇ ਤੱਕ ਪਹੁੰਚਾਇਆ, ਪ੍ਰਧਾਨ ਬਣਾਇਆ, ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਇਹ ਧੱਕਾ ਹੋ ਰਿਹਾ ਲੋਕਾਂ ਦਾ, ਕਿਤੇ ਨਾ ਕਿਤੇ ਜਿਹੜੇ ਵਿਕਾਸ ਦੇ ਕੰਮ ਨੇ ਉਹ ਅਧੂਰੇ ਪਏ ਨੇ?
ਬਿਲਕੁਲ ਜੀ, ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਅਫਸੋਸ ਹੈ। ਸਾਨੂੰ ਉਮੀਦ ਸੀ ਚਲੋ ਨਵੀਂ ਸਰਕਾਰ ਬਣੀ ਹੈ, ਨਵੀਂ ਸਰਕਾਰ ਦੇ ਬਣਨ ਤੋਂ ਬਾਅਦ 'ਚ ਜੋ ਕੰਮਾਂ ਦੇ ਵਿੱਚ ਚਲੋ, ਕਿਉਂਕਿ ਸਾਡੇ ਕੋਲ ਨਗਰ ਕੌਂਸਲ ਕੋਲੇ ਪ੍ਰਮਾਤਮਾ ਦੀ ਕਿਰਪਾ ਨਾਲ ਜਾਣੀ ਫੰਡਾਂ ਦੀ ਕੋਈ ਕਮੀ ਨਹੀਂ ਹੈਗੀ ਸ਼ਹਿਰ ਦੇ ਕੰਮਾਂ ਲਈ, ਸਿਰਫ ਜਾਣੀ ਇੱਕ ਨੀਤੀ ਬਣਾਉਣ ਦੀ ਤੇ ਨੀਅਤ ਦੀ ਜ਼ਰੂਰਤ ਆ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਨਗਰ ਕੌਂਸਲ ਕੋਲੇ ਜੋ ਵੀ ਅੱਜ ਚਾਰ ਪੈਸੇ ਜੇ ਨਗਰ ਕੌਂਸਲ ਕੋਲੇ ਹੈਗੇ ਨੇ, ਜਿਹੜੇ ਸ਼ਾਇਦ ਉਹਨਾਂ ਦੀ ਲੋਕਾਂ ਦੀ ਮੈਨੂੰ ਨਿਗਾਹ ਲੱਗਦੀ ਹੈ, ਯਾਨੀ ਕਹਿਣ ਵਾਲੇ ਨੂੰ ਕਿਸੇ ਢੰਗ ਨਾਲ ਉਹ ਚੀਜ਼ ਨੂੰ ਆਪਾਂ ਉਹ ਕਰੀਏ, ਜਾਣੀ ਪਿਛਲੇ 2 ਸਾਲਾਂ ਦੇ ਵਿੱਚ ਨਗਰ ਕੌਂਸਲ ਨੂੰ ਜੇ ਅਸੀਂ ਸ਼ਹਿਰ 'ਚ ਕੋਈ ਵੀ ਕੰਮ ਕੀਤਾ ਸੀ, 50 ਲੱਖ ਰੁਪਏ ਦੇ ਕਰੀਬ ਹਰਵਿੰਦਰ ਕੌਰ ਜੀ ਸਾਡੇ ਨਾਲ ਕੌਂਸਲਰ ਬੈਠੇ ਨੇ ਰਵਿਦਾਸ ਕਲੋਨੀ ਦੇ ਵਿੱਚ, ਤੇ ਰੋਜ਼ ਧਰਨੇ ਪ੍ਰਦਰਸ਼ਨ ਲੱਗਦੇ ਸੀ, ਤੁਸੀਂ ਪੱਤਰਕਾਰ ਭਾਈਚਾਰੇ ਨੇ ਵੀ ਸਾਰਾ ਦੇਖਿਆ। ਅਸੀਂ ਉੱਥੇ ਵੀ 50 ਲੱਖ ਦੇ ਕਰੀਬ ਇਹ ਸਰਕਾਰ ਬਣਨ ਤੋਂ ਬਾਅਦ ਚ ਕੰਮਕਾਰ ਕਰਵਾਇਆ। ਅਸੀਂ ਉਹ ਐਮਐਲਏ ਸਾਹਿਬ ਦੀ ਸਿਫਾਰਿਸ਼ ਤੇ ਅਸੀਂ ਉਹ ਕੰਮ ਨੂੰ ਪਾਸ ਕੀਤਾ ਸੀ। ਕੰਮਾਂ ਕਾਰਾਂ ਦੀ ਕੋਈ ਦਿੱਕਤ ਨਹੀਂ ਹੈਗੀ ਕਿਸੇ ਕਿਸਮ ਦੀ, ਸਾਨੂੰ ਉਹ ਕਹਿ ਕੇ ਕੋਈ ਵੀ ਕੰਮਕਾਰ ਕਰਵਾਉਣ, ਸਾਨੂੰ ਕੰਮ ਕਰਨ 'ਚ ਕੋਈ ਦਿੱਕਤ ਨਹੀਂ ਹੈਗੀ ਕਿਸੇ ਕਿਸਮ ਦੀ।
ਨਹੀਂ, ਅਗਰ ਗੱਲ ਕਰੀਏ ਤਾਂ ਕਹਿੰਦੇ ਵੀ ਸਰਕਾਰੀ ਵਕੀਲ ਤੋਂ ਉਹਨਾਂ ਨੇ ਲੈ ਕੇ ਹੀ ਇਹ ਮੀਤ ਪ੍ਰਧਾਨਗੀ ਦੀ ਚੋਣ ਕਰੀ ਹੈ, ਵੀ ਕੋਈ ਲਾਅ ਹੈ ਵੀ ਸਰਕਾਰ ਕਰ ਸਕਦੀ ਹੈ ਜੀ ਇਹ 'ਚ।
ਨਹੀਂ ਚਲੋ ਦੇਖੋ, ਇਹ ਹੁਣ ਮਾਮਲਾ ਦੇਖੋ ਤੁਹਾਡੇ ਸਾਹਮਣੇ ਆ, ਇਹ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਹੈਗਾ। ਅਗਰ ਮਤਲਬ ਕੋਰਟ ਨੂੰ ਇਹ ਚੀਜ਼ ਲੱਗੀ ਕਿ ਕੋਰਮ ਦੇ ਮੁਤਾਬਕ ਇਹ ਕੰਮ ਜਾਂ ਕਾਨੂੰਨ ਦੇ ਸੰਵਿਧਾਨ ਦੇ ਮੁਤਾਬਕ ਇਹ ਕੰਮ ਨਹੀਂ ਹੋਇਆ, ਇਸੇ ਕਰਕੇ ਕੋਰਟ ਨੇ ਸਾਨੂੰ ਇਸ ਕੰਮਾਂ ਦੇ ਉੱਤੇ ਰੋਕ ਲਗਾ ਕੇ ਸਟੇ ਦਿੱਤੀ ਹੈ।
ਜਿੱਦਣ ਮੀਤ ਪ੍ਰਧਾਨਗੀ ਹੋਈ, ਉਦੋਂ ਤੁਸੀਂ ਕੋਸ਼ਿਸ਼ ਕਰ ਸਕਦੇ ਸੀ, ਜਿਵੇਂ ਚੰਡੀਗੜ੍ਹ 'ਚ ਮੇਅਰ ਬਾਗ 'ਚ ਵਿਰੋਧ ਕਰਨ ਵੀ ਤੁਸੀਂ ਨਹੀਂ ਪਹੁੰਚਣਾ, ਵੀ ਉਹਨਾਂ ਦਾ ਫਿਰ ਕਾਲਮ ਉਹਨਾਂ ਨੇ ਮਜਬੂਰੀ ਨਾਲ ਪੂਰਾ ਕਰਨਾ, ਉਹ ਵੀ ਲੱਗਦਾ ਵੀ ਕਿਸੇ ਸਵਾਲਾਂ ਦੇ ਘੇਰੇ 'ਚ ਹੈ।
ਨਹੀਂ, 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 ਬਿਲਕੁਲ ਨਹੀਂ, ਕੋਈ ਸਵਾਲਾਂ ਦੇ ਘੇਰੇ 'ਚ ਨਹੀਂ ਹੈ ਕਿ ਉਹਨਾਂ ਨੇ ਸਾਡੇ ਕੋਰਮ ਨੂੰ ਡਿਨਾਈ ਕੀਤਾ, ਯਾਨੀ ਉੱਥੇ ਟੋਟਲ ਯਾਨੀ ਇੱਕ ਤਰ੍ਹਾਂ ਨਾਲ ਜਿਵੇਂ ਗੁੰਡਾਗਰਦੀ ਹੁੰਦੀ ਹੈ, ਯਾਨੀ ਕਹਿਣ ਦਾ ਮਤਲਬ ਤੁਸੀਂ ਅੱਜ ਤੱਕ ਮੈਨੂੰ ਇਹ ਦੱਸੋ, ਨਗਰ ਕੌਂਸਲ ਦੇ ਕਿੰਨੀ ਵਾਰ ਪ੍ਰਧਾਨਾਂ ਦੀ ਚੋਣ, ਮੀਤ ਪ੍ਰਧਾਨਾਂ ਦੀ ਚੋਣ ਹੋਈ ਹੈ? ਅੱਜ ਤੱਕ ਕਦੇ ਤੁਸੀਂ ਇੰਨਾ ਪੁਲਿਸ ਪ੍ਰਸ਼ਾਸਨ ਲੱਗਦਾ ਦੇਖਿਆ? ਦੋ ਡੀਐਸਪੀ, ਤਿੰਨ ਐਸਐਚਓ, 40-50 ਦੇ ਕਰੀਬ ਉੱਥੇ ਪੁਲਿਸ ਦੇ ਮੁਲਾਜ਼ਮ। ਅੱਜ ਤੱਕ ਕਦੇ ਪ੍ਰਧਾਨ ਦੀ ਚੋਣ ਲਈ ਇੰਨੀ ਪੁਲਿਸ ਨਹੀਂ ਸੱਦੀ ਗਈ। ਇਹ ਤਾਂ ਮੀਤ ਪ੍ਰਧਾਨ ਦੀ ਬਹੁਤ ਛੋਟੀ ਚੋਣ ਆ।
ਸੋ ਉਹਨਾਂ ਨੂੰ ਕੀ ਖਤਰਾ ਹੋਇਆ ਜੀ ਇਹ ਉੱਥੇ ਉਹਨਾਂ ਨੂੰ?
ਉਹਨਾਂ ਨੂੰ ਕੋਈ ਗੁੰਡਾਗਰਦੀ ਕਰਨ ਦਾ ਉਹਨਾਂ ਦਾ ਕੋਈ ਇਰਾਦਾ ਹੋਊਗਾ, ਹੋ ਸਕਦਾ ਜਿਵੇਂ ਅਸੀਂ, ਚਲੋ ਸਾਡਾ ਇਹ ਸੀ ਵੀ ਸਾਡਾ ਅੱਠੇ ਬੰਦਿਆਂ ਦਾ ਜਿਹੜਾ ਮਤਾ ਹੈ ਉਹਨੂੰ ਸਰਕਾਰ ਵੱਲੋਂ ਪ੍ਰਵਾਨ ਕੀਤਾ ਜਾਵੇ, ਪਰ ਉਹਨਾਂ ਨੇ ਉਸੇ ਕੰਮ ਲਈ ਜੇ ਅਸੀਂ ਉੱਥੇ ਕੋਈ ਜ਼ਿਆਦਾ ਵਿਰੋਧ ਪ੍ਰਦਰਸ਼ਨ ਕਰਦੇ, ਹੋ ਸਕਦਾ ਸਾਡੇ ਨਾਲ ਉੱਥੇ ਕੋਈ ਧੱਕਾ ਮੁੱਕੀ ਕਰਨ ਲਈ ਉਹਨਾਂ ਨੇ ਇੰਨੇ ਪੁਲਿਸ ਮੁਲਾਜ਼ਮ ਇਕੱਠੇ ਕੀਤੇ ਹੋਣ।
ਓਕੇ ਜੀ, thank you.